ਬਾਈ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਦੇ ਹਾਂ ਜਿਹੜੀ ਗਾਇਕੀ ਆ, ਗੀਤਕਾਰੀ ਆ, ਕਲਾਕਾਰੀ ਆ, ਇਹਦਾ ਅਸਰ ਸਮਾਜ ਦੇ ਉੱਪਰ ਪੂਰਾ ਹੀ ਪੈਂਦਾ, ਸਭ ਨੂੰ ਤੁਹਾਨੂੰ ਪਤਾ ਕਿਉਂਕਿ ਇੱਕ ਕਲਾਕਾਰ ਨੇ ਗੀਤ ਨਹੀਂ ਗਾਇਆ, ਜੱਟਾਂ ਦੇ ਪੁੱਤਾਂ ਨੂੰ ਰੋਕ ਸਕੇ ਨਾ ਟਰੰਪ, ਦੁੱਕੀ ਤਿੱਕੀ ਦੀ ਤਾਂ ਗੱਲ ਛੱਡ ਦੇ। ਅਤੇ ਤੁਸੀਂ ਹੋ ਸਕਦਾ ਵੀ ਕਾਰਨ ਇਹ ਗੀਤ ਦਾ ਹੀ ਹੋਵੇ ਵੀ ਜਿਹੜੇ ਮੁੰਡਿਆਂ ਨੂੰ ਸਪੈਸ਼ਲੀ ਜਹਾਜ਼ 'ਤੇ ਚੜ੍ਹਾ ਕੇ ਅੰਮ੍ਰਿਤਸਰ ਉਤਾਰਿਆ ਗਿਆ, ਕਿਉਂਕਿ ਜਿਹੜੀ ਲਿਖਤ ਹੁੰਦੀ ਆ, ਕਲਾਕਾਰੀ ਹੁੰਦੀ ਆ, ਲੋਕ ਉਹਨੂੰ ਸੁਣਦੇ ਆ। ਹੋ ਸਕਦਾ ਵੀ ਕਿਸੇ ਨੇ ਉਹਨੂੰ ਪੰਜਾਬੀ ਨੂੰ ਇੰਗਲਿਸ਼ ਟਰਾਂਸਫਰ ਕਰਕੇ ਸੁਣਾਇਆ ਹੋਵੇ ਅਤੇ ਟਰੰਪ ਨੂੰ ਗੁੱਸਾ ਆ ਗਿਆ ਹੋਵੇ ਅਤੇ ਜਿਹੜਾ ਉਹਨੇ ਗੁੱਸਾ ਆਪਣੇ ਨੌਜਵਾਨ ਮੁੰਡਿਆਂ 'ਤੇ ਕੱਢਿਆ, ਆਪਣੇ ਦੇਸ਼ 'ਚੋਂ ਸਪੈਸ਼ਲ ਜਹਾਜ਼ 'ਤੇ ਅੰਮ੍ਰਿਤਸਰ ਭੇਜੇ ਗਏ। ਸੋ ਸਾਰੇ ਵੀਰਾਂ ਨੂੰ, ਕਲਾਕਾਰਾਂ ਨੂੰ, ਸਮਾਜ ਨੂੰ ਵੀ ਇਹ ਵੀ ਆ ਜਿਹੜਾ ਲਿਖਤ ਹੈ ਉਹ ਵੀ ਚੰਗੀ ਹੋਣੀ ਚਾਹੀਦੀ ਹੈ। ਅਤੇ ਬਾਕੀ ਤੁਸੀਂ ਆਪ ਸਮਝਦਾਰ ਹੋ, ਕਿਉਂਕਿ ਕੋਈ ਵੀ ਕਲਾਕਾਰ ਗਾਵੇ, ਜਿਹੋ ਜਿਹਾ ਮਾਹੌਲ ਸੀ ਉਹੋ ਜਿਹੇ ਲੋਕਾਂ 'ਤੇ ਅਸਰ ਹੋ ਜਾਂਦਾ, ਜਿਹੋ ਜਿਹੀ ਗਾਇਕੀ ਹੈ। ਇੱਕ ਦੌਰ ਧਰਮਪ੍ਰੀਤ, ਹਰਦੇਵ ਮਾਈ ਨੰਗਲ, ਜਿੰਨੇ ਵੀ ਕਲਾਕਾਰ ਆ ਪੁਰਾਣੇ ਕਲਾਕਾਰਾਂ ਬਾਰੇ ਤੁਹਾਡੇ ਤੁਸੀਂ ਧਿਆਨ ਨਾਲ ਗੌਰ ਕਰਿਓ, ਉਹਨਾਂ ਦੇ ਗੀਤ ਹੁੰਦੇ ਸੀ ਰੋਣ ਕਰਲਾਉਣ ਵਾਲੇ। ਲੋਕਾਂ ਨੇ ਕੀ ਕਰਨਾ, ਗੀਤ ਸੁਣਨੇ ਅਤੇ ਸੁਣ ਸੁਣ ਕੇ ਰੋਣ ਲੱਗ ਜਾਣਾ। ਇਹ ਪੂਰਾ ਹੀ ਅਸਰ ਹੁੰਦਾ ਇਹ ਚੀਜ਼ ਦਾ। ਅਤੇ ਗਾਇਕਾਂ ਦੇ ਹੱਥ ਬਹੁਤ ਵੱਡਾ ਸਮਾਜ ਆ, ਜਿਹੜਾ ਸਮਾਜ ਦੇ ਵਿੱਚ ਜੋ ਵੀ ਹਾਲਾਤ ਬਣਦੇ ਆ ਕਲਾਕਾਰਾਂ ਥਰੂ ਬਹੁਤ ਬਣਦੇ ਆ। ਜਦੋਂ ਅਸਲੇ ਦੀਆਂ ਗੱਲਾਂ ਚੱਲੀਆਂ ਤਾਂ ਲੋਕਾਂ ਨੇ ਅਸਲਾ ਖਰੀਦਿਆ, ਉਸ ਤਰ੍ਹਾਂ ਦੇ ਮਾਹੌਲ 'ਚ ਆ ਗਏ, ਨਸ਼ਿਆਂ 'ਤੇ ਗੀਤ ਗਾਏ ਗਏ, ਚਿੱਟੇ ਵਾਲੇ ਗੀਤ ਗਾਏ ਗਏ, ਕੀ ਹਾਲਾਤ ਹੋਏ ਫਿਰ। ਸੋ ਜਿਹੋ ਜਿਹਾ ਕਲਾਕਾਰ ਗਾਉਣਗੇ, ਜਿਹੜੀ ਨੌਜਵਾਨ ਪੀੜ੍ਹੀ ਆ ਉਹਨਾਂ 'ਤੇ ਅਸਰ ਹੋਣਾ ਹੀ ਹੋਣਾ। ਇਹ ਚੀਜ਼ਾਂ ਬਹੁਤ ਮੈਟਰ ਰੱਖਦੀਆਂ ਸਮਾਜ ਪ੍ਰਤੀ। ਜਿਹੋ ਜਿਹਾ ਬੁਲਾਰਾ ਹੋਵੇਗਾ, ਸਰੋਤਾ ਜਿਹੜਾ ਸੁਣੇਗਾ, ਸਰੋਤੇ 'ਤੇ ਅਸਰ ਤਾਂ ਹੋਣਾ ਹੀ ਆ। ਜਦੋਂ ਕੋਈ ਵੀ ਕਿਸੇ ਕਲਾਕਾਰ ਦਾ ਫੈਨ ਬਣ ਜਾਂਦਾ, ਹੁਣ ਕਲਾਕਾਰ ਆ ਜਿਵੇਂ ਸਿੱਧੂ ਮੂਸੇਵਾਲਾ ਬਾਈ ਸੀ, ਬੱਬੂ ਮਾਨ ਆ, ਬੱਬੂ ਮਾਨ ਨੂੰ ਸੁਣਨ ਵਾਲੇ ਅਤੇ ਸਿੱਧੂ ਮੂਸੇ ਨੂੰ ਸੁਣਨ ਵਾਲੇ ਆਪਸ ਵਿੱਚ ਕਿੰਨੀਆਂ, ਤੁਸੀਂ ਕਮੈਂਟ ਪੜ੍ਹ ਕੇ ਦੇਖਿਆ ਕਰੋ ਕਿਉਂ ਗਾਲਾਂ ਕੱਢਦੇ ਇੱਕ ਦੂਜੇ ਨੂੰ, ਕਿਉਂਕਿ ਉਹਨਾਂ 'ਤੇ ਅਸਰ ਹੈ। ਜਿਹੜਾ ਇੱਕ ਦੂਜੇ 'ਤੇ ਅਟੈਕ ਕਰਦੇ ਸੀ ਉਹ 'ਤੇ ਉਹ ਲੋਕ ਆ ਜਿਹੜੇ ਉਹਨਾਂ ਨੂੰ ਗਾਲਾਂ ਕੱਢਦੇ ਸੀ। ਸੋ ਇਹ ਚੀਜ਼ਾਂ ਤੋਂ ਬਚਣ ਦੀ ਲੋੜ ਆ। ਸਾਰੇ ਕਲਾਕਾਰ ਭੈਣ ਭਰਾਵਾਂ, ਗੀਤਕਾਰਾਂ ਨੂੰ ਬੇਨਤੀ ਆ ਬਾਈ ਜੀ, ਸਮਾਜ ਲਈ ਉਹ ਲਿਖੋ ਜੋ ਤਰੱਕੀ ਦੇ ਰਾਹ ਵੱਲ ਲਿਜਾਵੇ। ਸੋ ਤਰੱਕੀ ਦੇ ਰਾਹ ਲਿਜਾਣ ਦੇ ਉਲਟ ਹੋਇਆ ਪਿਆ ਸਾਰਾ ਕੁਛ, ਤਾਂ ਹੀ ਤਾਂ ਸਮਾਜ ਆਪਣਾ ਬੇਕਾਰ ਹੋ ਗਿਆ। ਸੋ ਜੋ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰਿਓ। ਧੰਨਵਾਦ ਜੀ।